ਨਮਸਕਾਰ, ਮੈਂ ਅਰੁਣ ਗੁਪਤਾ, Chairman, District Legal Service Authority, Fatehgarh Sahib ਬੋਲ ਰਿਹਾ। ਅਸੀਂ ਅੱਜ ਇਸ ਸਾਲ ਦੀ ਦੂਜੀ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕਰ ਰਹੇ ਹਾਂ ਫਤਿਹਗੜ੍ਹ ਸਾਹਿਬ ਦੇ ਵਿੱਚ। ਤਕਰੀਬਨ ਅਸੀਂ ਅੱਜ ਛੇ ਹਜ਼ਾਰ ਦੋ ਸੌ ਸਤਾਰਾਂ ਕੇਸ ਟੇਕ ਅਪ ਕਰ ਰਹੇ ਹਾਂ। ਟੋਟਲ ਸਾਡੇ ਛੇ ਬੈਂਚਿਸ ਇੱਥੇ ਲੱਗੇ ਆ, ਦੋ ਅਮਲੋਹ ਹੈ, ਇੱਕ ਖਮਾਣੋ ਲੱਗੇ ਆ। ਇਹਦੇ ਵਿੱਚ ਅਸੀਂ ਦੀਵਾਨੀ ਤੇ ਫੌਜਦਾਰੀ ਕੇਸ ਜਿਹੜੇ ਕੰਪਾਊਂਡੇਬਲ ਆ, ਜਿਨ੍ਹਾਂ 'ਚ ਕੋਰਟ ਦੀ ਪਰਮਿਸ਼ਨ ਨਾਲ ਜਾਂ ਮਦਈ ਦੀ ਰਜ਼ਾਮੰਦੀ ਨਾਲ ਫੈਸਲਾ ਹੋ ਸਕਦਾ, ਉਹ ਟੇਕ ਅਪ ਕਰ ਰਹੇ ਹਾਂ। ਪਿਛਲੀ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਜਿਹੜੀ ਪਹਿਲੀ ਸੀ, ਉਹਦੇ ਚ ਤਕਰੀਬਨ ਅਸੀਂ ਛੇ ਹਜ਼ਾਰ ਕੇਸ ਟੇਕ ਅਪ ਕੀਤਾ ਸੀ ਤੇ ਉਹਨਾਂ ਚ ਤਕਰੀਬਨ ਅਠਵੰਜਾ ਸੌ ਕੇਸ ਸੈਟਲ ਹੋ ਗਏ ਸੀ ਤੇ ਲੋਕਾਂ ਨੂੰ ਦਸ ਹਜ਼ਾਰ ਦਾ ਮੁਆਵਜ਼ਾ ਮਿਲਿਆ ਸੀ। ਅੱਜ ਬੜੀ ਖੁਸ਼ੀ ਦੀ ਗੱਲ ਸਾਂਝੀ ਕਰ ਰਹੇ ਹਾਂ ਕਿ ਇੱਥੇ ਮੈਡਮ ਅੰਕਿਤਾ ਗੁਪਤਾ ਦੀ ਕੋਰਟ ਵਿੱਚ ਕੰਪਲੇਂਟਾਂ ਚੱਲ ਰਹੀਆਂ ਸੀ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੀਆਂ ਦੋ ਧਿਰਾਂ ਦੇ ਵਿੱਚ। ਤੇਰਾਂ ਕੰਪਲੇਂਟਾਂ ਦੇ ਵਿੱਚ ਮੈਡਮ ਦੇ ਐਫਰਟਸ ਨਾਲ ਜਿਹੜੇ ਉੱਥੇ ਐਡਵੋਕੇਟਸ ਬੈਠੇ ਸੀ ਜਾਂ ਪਾਰਟ ਧਿਰਾਂ ਦੇ ਵਕੀਲ ਸਾਹਿਬ ਤੇ ਤੇ ਪਾਰਟੀਆਂ ਦੇ ਨਾਲ ਉਹ ਆਪਸੀ ਸਮਾਂ ਅਹ ਸਹਿਮਤੀ ਨਾਲ ਫੈਸਲਾ ਹੋ ਗਿਆ ਤੇ ਤਕਰੀਬਨ ਉਹਦੇ ਵਿੱਚ ਜਿਹੜਾ ਮਦਈ ਸੀ ਜਾਂ ਕੰਪਲੇਨੈਂਟ ਸੀ, ਉਹਨੂੰ ਨੱਬੇ ਲੱਖ ਰੁਪਇਆ ਮਿਲਿਆ ਹੈਗਾ। ਤੇ ਮੇਰੀ ਕੋਰਟ 'ਚ ਵੀ ਮੈਂ ਵੀ ਹੋਲਡ ਕੀਤੀ ਹੈ, ਉਹਦੇ ਵਿੱਚ ਵੀ ਤਕਰੀਬਨ ਅਹ ਮੈਂ ਵੀ ਛੱਬੀ ਜਾਂ ਸਤਾਈ ਕੇਸਾਂ ਦਾ ਫੈਸਲਾ ਕੀਤਾ ਤਾਂ ਤਕਰੀਬਨ ਪੌਣੇ ਦੋ ਕਰੋੜ ਰੁਪਏ ਦਾ ਲੋਕਾਂ ਨੂੰ ਕੰਪਨਸੇਸ਼ਨ ਮਿਲਿਆ ਹੈਗਾ ਐਮਏਸੀ ਦੇ ਕੇਸ ਵਿੱਚ। ਲੋਕ ਅਦਾਲਤ ਦਾ ਬਹੁਤ ਜ਼ਿਆਦਾ ਫਾਇਦਾ ਹੈਗਾ, ਇਹਦੇ ਵਿੱਚ ਦੋਨੋਂ ਧਿਰਾਂ ਦੀ ਸਹਿਮਤੀ ਨਾਲ ਫੈਸਲਾ ਹੁੰਦਾ ਹੈ। ਇਸ ਕਰਕੇ ਕੋਈ ਵੀ ਜਿ- ਜਿੱਤਦਾ ਨਹੀਂ, ਕੋਈ ਵੀ ਹਾਰਦਾ ਨਹੀਂ, ਲੋਕੀ ਖੁਸ਼ੀ-ਖੁਸ਼ੀ ਆਪਣੇ ਘਰ ਜਾ ਸਕਦੇ ਹੈਗੇ ਆ। ਅੱਛਾ, ਇੱਕ ਉਹਦਾ ਵ- ਹੋਰ ਫਾਇਦਾ ਹੈਗਾ ਕਿ ਇਹਦੀ ਅੱਗੇ ਕੋਈ ਅਪੀਲ ਨਹੀਂ ਹੁੰਦੀ ਤੇ ਜਿਹੜਾ ਕੋਰਟ ਫੀਸ ਵੀ ਕਿਸੇ ਪਾਰਟੀ ਨੇ ਲਾਇਆ ਹੁੰਦਾ ਹੈ, ਉਹ ਵੀ ਉਹਨੂੰ ਵਾਪਸ ਕਰ ਦਿੱਤਾ ਜਾਂਦਾ ਹੈਗਾ। ਸੋ ਮੈਂ ਤੁਹਾਡੇ ਸਾਰਿਆਂ ਦੇ ਨਾਲ ਫਤਿਹਗੜ੍ਹ ਸਾਹਿਬ ਦੀ ਜਨਤਾ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਜਿਹਦਾ ਵੀ ਕੇਸ ਚੱਲਦਾ ਹੈਗਾ, ਉਹ ਸਮਝੌਤਾ ਲੋਕ ਅਦਾਲਤ ਰਾਹੀਂ ਕਰਨ ਦੀ ਕੋਸ਼ਿਸ਼ ਕਰੇ। ਲੋਕ ਅਦਾਲਤ ਵਿੱਚ ਕੇਸ ਲਵਾਉਣ ਦਾ ਬੜਾ ਸਿੰਪਲ ਜਿਹਾ ਢੰਗ ਹੈਗਾ ਕਿ ਜਾਂ ਤਾਂ ਉਹ ਕਚਹਿਰੀ ਜਿਹੜੇ ਜੱਜ ਸਾਹਿਬ ਦੇ ਕੋਲੇ ਉਹਦਾ ਕੇਸ ਚੱਲਦਾ, ਉੱਥੇ ਦਰਖਾਸਤ ਦੇ ਸਕਦਾ, ਨਹੀਂ ਤਾਂ ਸਕੱਤਰ ਜਿਹੜੇ ਸੈਕਟਰੀ ਸਾਹਿਬ ਹੈਗੇ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਦੇ, ਉਹਨਾਂ ਦੇ ਦਫ਼ਤਰ 'ਚ ਆ ਕੇ ਉੱਥੇ ਦਰਖਾਸਤ ਦੇ ਸਕਦਾ ਕਿ ਮੇਰਾ ਉਸ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ, ਉਹ ਮੇਰਾ ਕੇਸ ਲੋਕ ਅਦਾਲਤ 'ਚ ਲਵਾਇਆ ਜਾਵੇ। Thank you. ਨਮਸਕਾਰ, ਮੈਂ ਅਰੁਣ ਗੁਪਤਾ, Chairman, District Legal Service Authority, Fatehgarh Sahib ਬੋਲ ਰਿਹਾ। ਅਸੀਂ ਅੱਜ ਇਸ ਸਾਲ ਦੀ ਦੂਜੀ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕਰ ਰਹੇ ਹਾਂ ਫਤਿਹਗੜ੍ਹ ਸਾਹਿਬ ਦੇ ਵਿੱਚ। ਤਕਰੀਬਨ ਅਸੀਂ ਅੱਜ ਛੇ ਹਜ਼ਾਰ ਦੋ ਸੌ ਸਤਾਰਾਂ ਕੇਸ ਟੇਕ ਅਪ ਕਰ ਰਹੇ ਆ। ਟੋਟਲ ਸਾਡੇ ਛੇ ਬੈਂਚਿਸ ਇੱਥੇ ਲੱਗੇ ਆ, ਦੋ ਅਮਲੋਹ ਹੈ, ਇੱਕ ਖਮਾਣੋ ਲੱਗੇ ਆ। ਇਹਦੇ ਵਿੱਚ ਅਸੀਂ ਦੀਵਾਨੀ ਤੇ ਫੌਜਦਾਰੀ ਕੇਸ ਜਿਹੜੇ ਕੰਪਾਊਂਡੇਬਲ ਹੈ, ਜਿਨ੍ਹਾਂ 'ਚ ਕੋਰਟ ਦੀ ਪਰਮਿਸ਼ਨ ਨਾਲ ਜਾਂ ਮਦਈ ਦੀ ਰਜ਼ਾਮੰਦੀ ਨਾਲ ਫੈਸਲਾ ਹੋ ਸਕਦਾ, ਉਹ ਟੇਕ ਅਪ ਕਰ ਰਹੇ ਹਾਂ। ਪਿਛਲੀ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਜਿਹੜੀ ਪਹਿਲੀ ਸੀ, ਉਹਦੇ ਚ ਤਕਰੀਬਨ ਅਸੀਂ ਛੇ ਹਜ਼ਾਰ ਕੇਸ ਟੇਕ ਅਪ ਕੀਤਾ ਸੀ ਤੇ ਉਹਨਾਂ ਚ ਤਕਰੀਬਨ ਅਠਵੰਜਾ ਸੌ ਕੇਸ ਸੈਟਲ ਹੋ ਗਏ ਸੀ ਤੇ ਲੋਕਾਂ ਨੂੰ ਦਸ ਹਜ਼ਾਰ ਦਾ ਮੁਆਵਜ਼ਾ ਮਿਲਿਆ ਸੀ। ਅੱਜ ਬੜੀ ਖੁਸ਼ੀ ਦੀ ਗੱਲ ਸਾਂਝੀ ਕਰ ਰਹੇ ਹਾਂ ਕਿ ਇੱਥੇ ਮੈਡਮ ਅੰਕਿਤਾ ਗੁਪਤਾ ਦੀ ਕੋਰਟ ਵਿੱਚ ਕੰਪਲੇਂਟਾਂ ਚੱਲ ਰਹੀਆਂ ਸੀ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੀਆਂ ਦੋ ਧਿਰਾਂ ਦੇ ਵਿੱਚ। ਤੇਰਾਂ ਕੰਪਲੇਂਟਾਂ ਦੇ ਵਿੱਚ ਮੈਡਮ ਦੇ ਐਫਰਟਸ ਨਾਲ, ਜਿਹੜੇ ਉੱਥੇ ਐਡਵੋਕੇਟਸ ਬੈਠੇ ਸੀ ਜਾਂ ਪਾਰਟ ਧਿਰਾਂ ਦੇ ਵਕੀਲ ਸਾਹਿਬ ਤੇ ਤੇ ਪਾਰਟੀਆਂ ਦੇ ਨਾਲ, ਉਹ ਆਪਸੀ ਸਮਾਂ ਅਹ ਸਹਿਮਤੀ ਨਾਲ ਫੈਸਲਾ ਹੋ ਗਿਆ ਤੇ ਤਕਰੀਬਨ ਉਹਦੇ ਵਿੱਚ ਜਿਹੜਾ ਮਦਈ ਸੀ ਜਾਂ ਕੰਪਲੇਨੈਂਟ ਸੀ, ਉਹਨੂੰ ਨੱਬੇ ਲੱਖ ਰੁਪਇਆ ਮਿਲਿਆ ਹੈਗਾ। ਤੇ ਮੇਰੀ ਕੋਰਟ 'ਚ ਵੀ ਮੈਂ ਵੀ ਹੋਲਡ ਕੀਤੀ ਹੈ, ਉਹਦੇ ਵਿੱਚ ਵੀ ਤਕਰੀਬਨ ਅਹ ਮੈਂ ਵੀ ਛੱਬੀ ਜਾਂ ਸਤਾਈ ਕੇਸਾਂ ਦਾ ਫੈਸਲਾ ਕੀਤਾ ਤਾਂ ਤਕਰੀਬਨ ਪੌਣੇ ਦੋ ਕਰੋੜ ਰੁਪਏ ਦਾ ਲੋਕਾਂ ਨੂੰ ਕੰਪਨਸੇਸ਼ਨ ਮਿਲਿਆ ਹੈਗਾ ਐਮਏਸੀਡੀ ਕੇਸ ਵਿੱਚ। ਲੋਕ ਅਦਾਲਤ ਦਾ ਬਹੁਤ ਜ਼ਿਆਦਾ ਫਾਇਦਾ ਹੈਗਾ। ਇਹਦੇ ਵਿੱਚ ਦੋਨੋਂ ਧਿਰਾਂ ਦੀ ਸਹਿਮਤੀ ਨਾਲ ਫੈਸਲਾ ਹੁੰਦਾ ਹੈ। ਇਸ ਕਰਕੇ ਕੋਈ ਵੀ ਜਿੱਤਦਾ ਨਹੀਂ, ਕੋਈ ਵੀ ਹਾਰਦਾ ਨਹੀਂ, ਲੋਕੀ ਖੁਸ਼ੀ-ਖੁਸ਼ੀ ਆਪਣੇ ਘਰ ਜਾ ਸਕਦੇ ਹੈਗੇ ਆ। ਅੱਛਾ, ਇੱਕ ਉਹਦਾ ਵ- ਹੋਰ ਫਾਇਦਾ ਹੈਗਾ ਕਿ ਇਹਦੀ ਅੱਗੇ ਕੋਈ ਅਪੀਲ ਨਹੀਂ ਹੁੰਦੀ ਤੇ ਜਿਹੜਾ ਕੋਰਟ ਫੀਸ ਵੀ ਕਿਸੇ ਪਾਰਟੀ ਨੇ ਲਾਇਆ ਹੁੰਦਾ ਹੈ, ਉਹ ਵੀ ਉਹਨੂੰ ਵਾਪਸ ਕਰ ਦਿੱਤਾ ਜਾਂਦਾ ਹੈਗਾ। ਸੋ ਮੈਂ ਤੁਹਾਡੇ ਸਾਰਿਆਂ ਦੇ ਨਾਲ ਫਤਿਹਗੜ੍ਹ ਸਾਹਿਬ ਦੀ ਜਨਤਾ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਜਿਹਦਾ ਵੀ ਕੇਸ ਚੱਲਦਾ ਹੈਗਾ, ਉਹ ਸਮਝੌਤਾ ਲੋਕ ਅਦਾਲਤ ਰਾਹੀਂ ਕਰਨ ਦੀ ਕੋਸ਼ਿਸ਼ ਕਰੇ। ਲੋਕ ਅਦਾਲਤ ਵਿੱਚ ਕੇਸ ਲਵਾਉਣ ਦਾ ਬੜਾ ਸਿੰਪਲ ਜਿਹਾ ਢੰਗ ਹੈਗਾ ਕਿ ਜਾਂ ਤਾਂ ਉਹ ਕਚਹਿਰੀ ਜਿਹੜੇ ਜੱਜ ਸਾਹਿਬ ਦੇ ਕੋਲ ਉਹਦਾ ਕੇਸ ਚੱਲਦਾ, ਉੱਥੇ ਦਰਖਾਸਤ ਦੇ ਸਕਦਾ, ਨਹੀਂ ਤਾਂ ਸਕੱਤਰ ਜਿਹੜੇ ਸੈਕਟਰੀ ਸਾਹਿਬ ਹੈਗੇ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਦੇ, ਉਹਨਾਂ ਦੇ ਦਫ਼ਤਰ 'ਚ ਆ ਕੇ ਉੱਥੇ ਦਰਖਾਸਤ ਦੇ ਸਕਦਾ ਕਿ ਮੇਰਾ ਉਸ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ, ਉਹ ਮੇਰਾ ਕੇਸ ਲੋਕ ਅਦਾਲਤ 'ਚ ਲਵਾਇਆ ਜਾਵੇ। Thank you.